ਮੁੱਖ ਮੰਤਰੀ ਦੇ ਦੌਰਿਆਂ ਨਾਲ ਹੈ, ਅੱਜ ਹੁਸ਼ਿਆਰਪੁਰ ਵੀ ਗਏ, ਤਹਿਸੀਲ ਕੰਪਲੈਕਸ ਦੇ ਵਿੱਚ ਲੋਕਾਂ ਨਾਲ ਕਾਫੀ ਮੁਲਾਕਾਤਾਂ ਹੋਈਆਂ, ਸੈਲਫੀਆਂ ਵੀ ਲੋਕਾਂ ਨੇ ਲਈਆਂ ਮੁੱਖ ਮੰਤਰੀ ਸਾਹਿਬ ਨਾਲ। ਉੱਥੇ ਕੋਈ ਦੋ ਚਾਰ ਗੱਲਾਂ ਵੀ ਉਹਨਾਂ ਨੇ ਦੱਸੀਆਂ ਮੀਡੀਆ ਦੇ ਮੁਖਾਤਬ ਹੁੰਦਿਆਂ। ਜਿਹੜੇ ਇਹ ਦੌਰੇ ਆ, ਇਹਨਾਂ ਦਾ ਅਸਰ ਕੀ ਹੈ? ਮੁੱਖ ਮੰਤਰੀ ਨੂੰ ਕਿਉਂ ਲੱਗਿਆ ਕਿ ਹੁਣ ਲਗਾਤਾਰਤਾ ਦੇ ਵਿੱਚ ਮੈਨੂੰ ਖੁਦ ਹੀ ਗਰਾਊਂਡ ਤੇ ਉਤਰਨਾ ਪੈਣਾ?
ਦੇਖੋ, ਬਾਕੀ ਖਿਡਾਰੀ ਮਾੜੇ ਹੋਣਗੇ ਜੇ ਸੀਐਮ ਨੂੰ ਖੁਦ ਹੀ ਉਤਰਨਾ ਪਿਆ ਗਾ, ਇਹਦਾ ਮਤਲਬ ਹੈ ਕਿ ਬਾਕੀ ਜਿਹੜੇ ਮੰਤਰੀ ਨੇ ਉਹ ਪ੍ਰੋਪਰ ਕੰਮ ਨਹੀਂ ਕਰ ਰਹੇ ਹੈਗੇ ਨੇ। ਇਹੀ ਹੋ ਸਕਦਾ, ਜਾਂ ਇਹ ਹੋ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਲੱਗਦਾ ਕਿ ਨਹੀਂ, ਮੈਨੂੰ ਵੀ ਜਾਣਾ ਚਾਹੀਦਾ। ਦੋ ਚੀਜ਼ਾਂ ਹੀ ਹੋ ਸਕਦੀਆਂ ਨੇ, ਕਿਉਂਕਿ ਇਹਦੇ 'ਚ ਹੈ ਕਿ ਜਿਹੜੀਆਂ 2022 ਦੀਆਂ ਵੋਟਾਂ ਹੋਈਆਂ ਨੇ, ਉਹਦੇ 'ਚ ਇੱਕ ਵੱਡਾ ਪਹਿਲੂ ਤਾਂ ਹੈ ਹੀ ਹੈ ਕਿ ਸਰਕਾਰ ਬਣੀ ਹੈ ਤੇ ਭਗਵੰਤ ਮਾਨ ਸਾਹਿਬ ਦੀ ਬਣੀ ਆ ਬਦੌਲਤ, ਕਿ ਲੋਕਾਂ ਨੂੰ ਲੱਗਿਆ ਨਹੀਂ, ਬਿਲਕੁਲ ਭਗਵੰਤ ਮਾਨ ਇੱਕ ਆਮ ਘਰ ਚੋਂ, ਇੱਕ ਮਾਸਟਰ ਜੀ ਦਾ ਲੜਕਾ, ਇੱਕ ਪਿੰਡ 'ਚ ਰਹਿਣ ਵਾਲੇ ਔਰ ਪੰਜਾਬ ਦੀ ਗੱਲ ਕਰਦੇ ਨੇ ਪਾਰਲੀਮੈਂਟ ਦੇ ਵਿੱਚ। ਭਗਵੰਤ ਮਾਨ ਦੇ ਮੂੰਹ ਨੂੰ ਤੇ ਵੋਟਾਂ ਪਈਆਂ ਹੈਗੀਆਂ। ਜੇ ਇੱਕ ਤਾਂ ਹੁੰਦਾ ਕਿ ਇੱਕ ਆਪਾਂ ਤਾਂ ਕਹਿੰਦੇ ਕਿ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਨਫ਼ਰਤ ਵੀ ਸੀ, ਤੇ ਪਰ ਜਿਹੜੇ 92 ਜਿੱਤੇ ਹੈਗੇ ਨੇ ਉਹਦੇ 'ਚ ਭਗਵੰਤ ਮਾਨ ਦਾ ਵੀ ਆਪਣਾ ਰੋਲ ਆ। ਤੇ ਜੇ ਇੱਕ ਮੁੱਖ ਮੰਤਰੀ ਡਾਇਰੈਕਟ ਲੋਕਾਂ ਦੇ ਨਾਲ ਕਨੈਕਟ ਹੁੰਦਾ, ਉਹਦੇ ਨਾਲ ਵੀ ਇੱਕ ਚਰਚਾ 'ਚ ਹੈ ਹੀ ਆ। ਜਦੋਂ ਬਾਦਲ ਸਾਹਿਬ ਸੀ, ਉਹ ਸੰਗਤ ਦਰਸ਼ਨ ਦੇ ਜ਼ਰੀਏ ਲੋਕਾਂ ਦੇ ਨਾਲ ਕਨੈਕਟ ਹੁੰਦੇ ਸੀ, ਇਹਨਾਂ ਨੇ ਡਾਇਰੈਕਟ ਕਨੈਕਟ ਹੋਣਾ ਸ਼ੁਰੂ ਕਰ ਦਿੱਤਾ ਹੈਗਾ। ਪਰ ਇਹਦੇ ਨਾਲ ਸਵਾਲ ਉਹ ਹੈ ਕਿ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਿਵੇਂ ਕਿ ਕੱਲ੍ਹ ਜਿਵੇਂ ਸਕੂਲਾਂ ਦੇ ਵਿੱਚ ਅਚਨਚੇਤ ਛਾਪੇ ਮਾਰੇ ਨੇ, ਕਿ ਅੱਜ ਸਾਰੇ ਸਕੂਲ ਫੀਡਬੈਕ ਵੀ ਲੈਣੀ ਚਾਹੀਦੀ ਫਿਰ, ਕਿ ਅੱਜ ਇੱਕ ਫੀਡਬੈਕ ਆਪਣੀ ਟੀਮ ਕੋਲ ਲੈਂਦੇ, ਕਿਉਂਕਿ ਇਹਨਾਂ ਨੇ ਹਰ ਐਸਡੀਐਮ ਦਫ਼ਤਰ ਦੇ ਸਬ ਡਿਵੀਜ਼ਨਾਂ ਦੇ ਵਿੱਚ ਇੱਕ ਪੀਸੀਐਸ ਅਫਸਰ ਲਾਏ ਨੇ ਨਾ ਇਨ ਸਕੀਮਾਂ ਨੂੰ ਲੈ ਕੇ, ਉਹਨਾਂ ਕੋਲ ਫੀਡਬੈਕ ਲੈਂਦੇ ਵੀ ਵਾਕਈ ਟੀਚਰ ਅੱਜ ਰੈਗੂਲਰ ਆਏ ਨੇ। ਹੁਣ ਇਹ ਵਾਲਾ ਜਿਹੜਾ ਅੱਜ ਹੁਸ਼ਿਆਰਪੁਰ ਦੇ ਵਿੱਚ ਮਾਰਿਆ ਹੈਗਾ, ਇਹ ਤਹਿਸੀਲਾਂ ਦੇ ਵਿੱਚ ਕੀ ਆ, ਖੱਜਲ ਖੁਆਰੀ ਲੋਕਾਂ ਦੀ ਰੁਕ ਜੂਗੀ, ਭ੍ਰਿਸ਼ਟਾਚਾਰ ਰੁਕ ਜੂਗੀ, ਕਰਪਸ਼ਨ ਰੁਕ ਜੂਗੀ। ਸੀਐਮ ਸਾਹਿਬ ਨੂੰ ਚਾਹੀਦਾ ਹੈਗਾ ਕਿ ਜਿਹੜੀਆਂ ਤੁਸੀਂ ਐਡੀ ਦੂਰ ਜਾਣ ਦੀ ਲੋੜ ਨਹੀਂ ਹੈਗੀ ਹੁਸ਼ਿਆਰਪੁਰ, ਤੁਸੀਂ ਇਹ ਖਰੜ ਤਹਿਸੀਲ ਦੇ ਵਿੱਚ ਚਲੇ ਜਾਓ, ਤੁਸੀਂ ਡੇਰਾਬੱਸੀ ਤਹਿਸੀਲ ਦੇ ਵਿੱਚ ਚਲੇ ਜਾਓ, ਤੁਸੀਂ ਮਾਜਰੀ ਤਹਿਸੀਲ ਦੇ ਵਿੱਚ ਚਲੇ ਜਾਓ, ਜਿੱਥੇ ਮੋਟੇ ਕੰਮ ਨੇ, ਜਿੱਥੇ ਹੁਣ ਰਜਿਸਟਰੀ ਵੀ ਨਹੀਂ ਹੋ ਰਹੀ, ਲੋਕੀ ਖੱਜਲ ਹੋ ਰਹੇ ਨੇ। ਡੇਰਾਬੱਸੀ ਵੀ ਜਾਅਲੀ ਐਨਓਸੀ ਫੜੀ ਗਈ ਹੈਗੀ ਆ ਫਰਜ਼ੀਆਂ, ਖਰੜ ਰਜਿਸਟਰੀਆਂ ਨਹੀਂ ਹੋ ਰਹੀਆਂ, ਮਾਜਰੀ ਰਜਿਸਟਰੀਆਂ ਨਹੀਂ ਹੋ ਰਹੀਆਂ ਹੈਗੀਆਂ, ਉੱਤੋਂ ਮੁਲਾਜ਼ਮ ਹੜਤਾਲ ਤੇ ਨੇ, ਪਿਛਲੇ 1 ਮਹੀਨੇ ਤੋਂ ਜ਼ਿਆਦਾ ਵਕਫਾ ਹੋ ਚੁੱਕਾ ਹੈਗਾ।
ਉੱਤੋਂ ਮੁਲਾਜ਼ਮ ਹੜਤਾਲ ਤੇ।
ਜਿਹੜਾ ਮਿਨਿਸਟਰੀਅਲ ਸਟਾਫ ਹੈਗਾ ਜਾਂ ਡੀਸੀ ਆਫਿਸ ਸਟਾਫ ਆ, ਖਜ਼ਾਨੇ ਦਫ਼ਤਰ ਵਾਲੇ ਵੀ ਬੈਠੇ ਹੈਗੇ ਨੇ ਧਰਨੇ ਲਾ ਕੇ। ਸਰਕਾਰ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲਓ। ਲੋਕ ਤਾਂ ਤਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਆਉਣਗੇ ਜੇ ਉੱਥੇ ਕਲਰਕ ਬੈਠੇ ਹੋਣਗੇ, ਉਹਨਾਂ ਵੱਲ ਵੀ ਧਿਆਨ ਕਰਨਾ ਚਾਹੀਦਾ। ਅੱਜ ਇੱਥੇ ਰਜਿਸਟਰੀਆਂ ਬੰਦ, ਲੋਕ ਖੱਜਲ ਹੋ ਰਹੇ ਨੇ, ਕਿਉਂਕਿ ਹਰ ਕੋਈ ਆਉਂਦਾ ਕਿ ਚੰਡੀਗੜ੍ਹ ਤੇ ਚਲੋ ਕੀ ਕਿਸੇ ਨੂੰ ਘਰ ਮੁੱਲ ਲੈਣਾ ਇੰਨਾ ਮਹਿੰਗਾ ਕਰੋੜਾਂ ਰੁਪਏ ਦਾ, ਬੰਦਾ ਕਹਿੰਦਾ ਚਲੋ ਨੇੜੇ ਤੇੜੇ ਲੈ ਲਓ, ਚਾਰ ਪੈਲੀਆਂ ਛੱਡ ਕੇ ਹਟਵਾਂ ਲੈ ਲਓ।
ਕਿਤੇ ਸਰਕਾਰ ਇਹ ਤਾਂ ਨਹੀਂ ਸੋਚੀ ਬੈਠੀ ਕਿ 43 ਸਕੀਮਾਂ ਤਾਂ ਅਸੀਂ ਘਰੇ ਹੀ ਆਪੇ ਲੋਕਾਂ ਨੂੰ ਡਿਲੀਵਰੀ ਕਰਾ ਆਉਣੀ ਆ ਘਰੇ ਜਾ ਕੇ, ਦਫ਼ਤਰਾਂ 'ਚ ਨਾ ਵੀ 4 ਦਿਨ ਕੰਮ ਚੱਲਿਆ ਢੰਗ ਨਾਲ ਤੇ ਕੋਈ ਗੱਲ ਨਹੀਂ, ਸਰ ਜੂਗਾ।
ਨਹੀਂ, ਸਰਕਾਰ ਦੇ ਹੋਰ ਵੀ ਬਹੁਤ ਕੰਮ ਹੈਗੇ ਨਾ ਜੀ।
ਸਰਕਾਰ ਦੇ ਤੇ ਹੋਰ ਵੀ ਬਹੁਤ ਕੰਮ ਆ, ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹ ਸਕੀਮਾਂ ਗਏ, ਹੋਰ ਵੀ ਹੁੰਦੇ ਰਹਿੰਦੇ ਸਰਕਾਰ ਦੇ ਕੰਮ। ਪਰ ਉਹ ਵੀ ਹੈ ਕਿ ਘਰ ਡਿਲੀਵਰੀ ਦੇਣੀ ਹੈਗੀ। ਚਲੋ ਤੁਸੀਂ ਕਹਿੰਦੇ ਨਵੀਂ ਰਿਕਰੂਟਮੈਂਟ ਹੋਣੀ ਹੈ, ਫਿਰ ਰੈਗੂਲਰ ਰੱਖਿਓ, ਕਿਤੇ ਨਾ ਕੰਟਰੈਕਟ ਦੇ ਠੇਕੇ ਤੇ ਰੱਖ ਲਿਓ। ਜਿਹੜਾ ਵੀ ਹੁਣ ਤੁਸੀਂ ਇਹ ਜਿਹੜੀਆਂ 43 ਤਰ੍ਹਾਂ ਦੀਆਂ ਸਰਕਾਰੀ ਸੇਵਾਵਾਂ ਲੋਕਾਂ ਨੂੰ ਘਰ ਪਹੁੰਚਾ ਰਹੇ ਹੋ, ਉਹ ਰੈਗੂਲਰ ਕਰਿਓ, ਸੇਵਾਵਾਂ ਭਰਤੀ ਕਰੋ ਰੈਗੂਲਰ, ਐਡ ਕੱਢੋ, ਫਿਰ ਪਤਾ ਲੱਗੇ ਲੋਕਾਂ ਨੂੰ ਨੌਕਰੀ ਪੱਕੀ ਹੈਗੀ। ਹੁਣ ਮੰਨ ਲਓ ਜੇ ਤੁਸੀਂ ਡੀਸੀ, ਕਿਉਂਕਿ ਪੰਜਾਬ ਦੇ ਵਿੱਚ ਡੀਸੀ 8000 8500 ਰੁਪਈਆ, ਚੰਡੀਗੜ੍ਹ ਦੇ ਵਿੱਚ 30,000 ਰੁਪਈਆ ਜੇ ਡੀਸੀ ਰੇਟ ਤੇ ਨੌਕਰੀ ਹੋਵੇ, ਜਾਂ ਘੱਟੋ ਘੱਟ 30,000 ਤੇ ਹੀ ਰੱਖੋ, ਕਿਉਂਕਿ ਅਗਲੇ ਨੇ ਜਾਣਾ ਘਰ ਦੇ ਵਿੱਚ ਜਾਣਾ ਦੋ ਵਾਰ, ਲੋਕਾਂ ਦਾ ਮੋਬਾਈਲ ਪਿੰਡਾਂ 'ਚ ਨੈਟਵਰਕ ਘੱਟ ਹੋਊਗਾ, ਫਿਰ ਉਹ ਅਪਲੋਡ ਕਰਨਗੇ। ਜੇ ਉਹਦੇ ਦੋ ਤਿੰਨ ਗੇੜੇ ਲੱਗ ਗਏ, ਉਹਦਾ ਵਿਚਾਰੇ ਦਾ ਤੇ ਹੁਣ ਪੰਜਾਬ ਦੇ ਵਿੱਚ 100 ਰੁਪਏ ਲੀਟਰ ਪੈਟਰੋਲ ਆ, ਜਿਹਨੇ ਵੀ ਮੋਟਰਸਾਈਕਲ ਰੱਖਿਆ ਹੋਊਗਾ, ਤੇ ਘੱਟੋ ਘੱਟ ਉਹਨਾਂ ਨੂੰ ਰੈਗੂਲਰ ਤੇ ਦਿਓ ਨਾ, ਜਾਂ ਉਹਦੇ ਤੇਲ ਦਾ ਖਰਚਾ ਤੇ ਸਰਕਾਰ ਨੂੰ ਪ੍ਰਬੰਧ ਕਰਨਾ ਪਊ। ਇਹ ਤੇ ਨਹੀਂ ਉਹ ਵਿਚਾਰਾ 8000 ਜਾਂ 13,000 ਜਾਂ 15,000 ਦੇ ਵਿੱਚ ਜੇ ਉਹਦੇ ਇੱਕ ਉਹਨੂੰ ਜਿਹੜਾ ਰੱਖਿਆ ਇਹਨਾਂ ਨੇ ਹੈਲਪਰ ਜਾਂ ਜੋ ਵੀ ਹੋਊਗਾ, ਜੇ ਉਹਦੇ ਦਿਨ ਦੇ ਵਿੱਚ ਦੋ ਤਿੰਨ ਪਿੰਡਾਂ ਦੇ ਵਿੱਚ ਉਹਦੇ 10-12 ਚੱਕਰ ਲੱਗ ਗਏ, ਉਹਦਾ ਤੇ 3 ਲੀਟਰ ਤੇਲ ਲੱਗ ਗਿਆ ਨਾ ਜੀ। ਇਸ ਕਰਕੇ ਸੇਵਾਵਾਂ ਦੇਣ ਤੋਂ ਬਾਅਦ ਜਿਨ੍ਹਾਂ ਨੇ ਸੇਵਾਵਾਂ ਪ੍ਰੋਵਾਈਡ ਕਰਵਾਉਣੀਆਂ ਨੇ, ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ ਹੈਗਾ। ਹੁਣ ਜਿਵੇਂ ਅੱਜ ਸੀਐਮ ਸਾਹਿਬ ਕਹਿ ਰਹੇ ਨੇ ਕਿ ਡੀਸੀ ਤੇ ਐਸਐਸਪੀ ਨਾ ਸਬ ਡਿਵੀਜ਼ਨ ਲੈਵਲ ਤੇ ਵੀ ਆਪਣਾ ਕੈਂਪਸ ਆਫਿਸ ਬਣਾਉਣ, ਤੇ ਸਬ ਡਿਵੀਜ਼ਨ ਲੈਵਲ ਤੇ ਤਾਂ ਪਹਿਲਾਂ ਹੀ ਐਸਡੀਐਮ ਬੈਠਦੇ ਨੇ, ਡੀਐਸਪੀ ਬੈਠਦੇ ਹੈਗੇ ਨਾ। ਇਹਦਾ ਮਤਲਬ ਹੈ ਕਿ ਸਾਡੇ ਡੀਐਸਪੀ ਤੇ ਐਸਡੀਐਮ ਕੰਮ ਨਹੀਂ ਕਰ ਰਹੇ ਨੇ। ਇਹ ਨਹੀਂ ਹੈ ਕਿ ਉੱਥੇ ਡੀਸੀ ਜਾਂ ਐਸਡੀਐਮ ਕੋਲ ਬੈਠਣਗੇ, ਸਿਰਹਾਣੇ ਖੜੇ ਹੋਣਗੇ ਤਾਂ ਹੀ ਡੀਐਸਪੀ ਜਾਂ ਐਸਡੀਐਮ ਕੰਮ ਕਰੂਗਾ ਨਾ। ਕੱਲ੍ਹ ਨੂੰ ਇਹ ਹੋ ਸਕਦਾ ਕਿ ਮੁੱਖ ਸਕੱਤਰ ਸਾਹਿਬ ਨੇ, ਕਿਉਂਕਿ ਸਾਰੇ ਪੰਜਾਬ ਦੇ ਮਾਲਕ ਉਹ ਆ, ਫਿਰ ਉਹ 23 ਜ਼ਿਲ੍ਹਿਆਂ ਦੇ ਵਿੱਚ ਆਪਣੇ ਕੈਂਪਸ ਆਫਿਸ ਰੱਖਣਗੇ। ਗੱਲ ਹੋਈ ਹੈ ਕਿ ਜਦ ਤੱਕ ਅਸੀਂ ਸੁਚੱਜਾ ਪ੍ਰਸ਼ਾਸਨ ਨਹੀਂ ਦਵਾਂਗੇ, ਫਿਰ ਮੈਨੂੰ ਇਹ ਮਹਿਸੂਸ ਕਰ ਰਿਹਾ ਮੈਂ ਕਿ ਚਾਹੇ ਮੰਤਰੀ ਸਾਹਿਬ ਛਾਪੇ ਮਾਰਨ, ਚਾਹੇ ਸੀਐਮ ਸਾਹਿਬ ਛਾਪੇ ਮਾਰਨ, ਰਿਜ਼ਲਟ ਫਿਰ ਜ਼ੀਰੋ ਨਹੀਂ ਨਿਕਲਣਾ ਚਾਹੀਦਾ ਹੈਗਾ। ਰਿਜ਼ਲਟ ਤੇ ਫਿਰ ਐਕਸਲੈਂਟ ਨਿਕਲਣਾ ਚਾਹੀਦਾ, 100% ਰਿਜ਼ਲਟ ਨਿਕਲਣਾ ਚਾਹੀਦਾ। ਇਹ ਕਾਮਨਾ ਔਰ ਇਸੇ ਸ਼ਾਇਦ ਮਨਸ਼ਾ ਦੇ ਨਾਲ ਮੁੱਖ ਮੰਤਰੀ ਸਾਹਿਬ ਚਾਹੀਦੇ। ਮੈਨੂੰ ਲੱਗਦਾ ਕਿ ਹੁਣ ਇਹ ਤਾਂ ਨਹੀਂ ਕਿਤੇ ਲਗਭਗ ਸਰਕਾਰ ਦੇ ਵੀ ਕੱਲ੍ਹ ਨੂੰ ਸਕੂਲਾਂ 'ਚ ਚਲੇ ਗਏ, ਫਿਰ ਹਸਪੀਟਲ ਜਾਣਗੇ, ਅੱਜ ਤਹਿਸੀਲ ਦੇ ਵਿੱਚ ਚੱਲਣਗੇ, ਫਿਰ ਉਹ ਬੀਡੀਪੀਓ ਦੇ ਦਫ਼ਤਰ ਚਲੇ ਜਾਣਗੇ, ਫਿਰ ਉਹ ਤਹਿਸੀਲ ਭਲਾਈ ਦੇ ਦਫ਼ਤਰ ਚਲੇ ਜਾਣਗੇ, ਫਿਰ ਜ਼ਿਲ੍ਹਾ ਅਫਸਰ, ਫਿਰ ਮੁੱਖ ਮੰਤਰੀ ਕਿੰਨੀ ਕੁ ਜਾ ਕੇ ਜਾਣਗੇ ਨਾ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਉਹ ਬੰਦੇ ਨੂੰ ਨਾ ਮਾਰਨ ਨਾਲੋਂ ਭਜਾਉਣਾ ਚੰਗਾ ਹਨਾ, ਉਹ ਵਾਲਾ ਮੈਸੇਜ ਆਉਣਾ ਚਾਹੀਦਾ ਸੀਐਮ ਸਾਹਿਬ ਦਾ।